ਕੋਈ ਕੋਈ ਪਰਸਨਲ ਟੈਟੂ ਹੋ ਗਿਆ, ਉੱਦਾਂ ਦੇ ਵੀ ਬਣ ਜਾਂਦੇ ਆ ਜੀ। ਬਹੁਤ ਕਸਟਮਰ ਇੱਦਾਂ ਦੇ ਵੀ ਆਉਂਦੇ ਆ ਜਿਹੜੇ ਕਹਿੰਦੇ ਵੀ ਵੀ ਸਾਨੂੰ ਸਾਨੂੰ ਹੀ ਪਤਾ ਹੋਵੇ ਜਿਹੜਾ ਬਣਵਾਉਂਦਾ ਗਾ ਅਤੇ ਵੀ ਹੋਰ ਕਿਸੇ ਨੂੰ ਪਤਾ ਨਾ ਲੱਗੇ, ਕੋਈ ਇੱਦਾਂ ਦੇ ਆ ਵੀ ਕਸਟਮਰ ਆ ਜਾਂਦੇ ਕਈ ਵਾਰੀ। ਪਹਿਲੀ ਦੂਜੀ 'ਚ ਹੀ ਪੜ੍ਹਦਾ ਸੀਗਾ ਅਤੇ ਜਦੋਂ ਮੈਨੂੰ ਆਰਟ ਦਾ, ਡਰਾਇੰਗ ਦਾ ਸ਼ੌਂਕ ਪੈ ਗਿਆ ਸੀਗਾ, ਅਤੇ ਉਦੋਂ ਜਦੋਂ ਮੈਨੂੰ ਪਹਿਲੇ ਦਿਨ ਸਕੂਲ ਛੱਡਣ ਗਏ ਅਤੇ ਉਦੋਂ ਨਾ ਮੈਂ ਪਹਿਲੇ ਦਿਨ ਹੀ ਜਾ ਕੇ ਮੈਡਮ ਦਾ ਪੋਰਟਰੇਟ ਕਰਤਾ ਸੀਗਾ। ਹਾਲਾਂਕਿ ਬਣਿਆ ਤਾਂ ਕਾਰਟੂਨ ਹੀ ਸੀਗਾ ਉਹ। ਮੈਨੂੰ ਘੱਟੋ ਘੱਟ ਤਿੰਨ ਕੁ ਸਾਲ ਹੀ ਹੋਇਆ ਹਜੇ ਕੰਮ ਕਰਦੇ ਨੂੰ। ਇਹ ਘਰ ਦੇ ਕੰਮ ਕਾਰ ਵੀ ਕਰੀਦੇ ਨਾਲ ਦੀ ਨਾਲ, ਤਾਂ ਜ਼ਿਆਦਾਤਰ ਬਸ ਇੱਧਰ ਧਿਆਨ ਹੈ। ਜਦੋਂ ਦਸਵੀਂ ਕਲਾਸ 'ਚ ਹੋਇਆ, ਮੈਂ ਬਹੁਤ ਮੁਕਾਬਲੇ ਵੀ ਲੜੇ, ਡਿਸਟ੍ਰਿਕਟ ਲੈਵਲ 'ਤੇ ਵੀ ਲੜੇ, ਜਿਹਦੇ ਵਿੱਚ ਮੇਰੀ position first, second, first, second ਵੀ ਆਉਂਦੀ ਰਹੀ ਹੈ ਅਤੇ ਮੈਨੂੰ ਅਵਾਰਡ ਦੇ ਨਾਲ ਵੀ ਸਨਮਾਨਿਤ ਹੋਇਆ ਸੀਗਾ। ਜ਼ਿਆਦਾਤਰ ਮਾਨਸਾ, ਬਠਿੰਡਾ, ਬੁਢਲਾਡਾ ਨੂੰ ਬੈਕਵਰਡ ਏਰੀਆ ਕਿਹਾ ਜਾਂਦਾ, ਤਾਂ ਕਰਕੇ ਵੀ ਇੱਥੋਂ ਦੇ ਲੋਕ ਵੀ ਉੱਠਣ ਵੀ ਕੁਛ ਕੁ ਥੋੜ੍ਹਾ ਜਿਹਾ ਫੈਸ਼ਨ ਵੱਲ ਜ਼ਿਆਦਾ ਜਾਗਰੂਕ ਹੋਣ, ਤਾਂ ਕਰਕੇ ਵੀ ਇਹਦੇ ਵੀ ਟੈਟੂਆਂ ਦਾ ਕਰੇਜ ਇੱਧਰ ਵੀ ਚੱਲੇ। ਮੂਸੇ ਤੋਂ ਸਿੱਧੂ ਮੂਸੇਵਾਲਾ ਹੋਏ ਨੇ, ਉਹਨਾਂ ਦੇ ਪੋਰਟਰੇਟ ਉਹਨਾਂ ਦੇ ਫੈਨਸ ਨੇ ਬਣਵਾਏ ਨੇ, ਬਹੁਤ ਜ਼ਿਆਦਾ ਨੇ। ਕੋਈ ਸਿੱਧੂ ਮੂਸੇਵਾਲੇ ਦਾ ਨਾਮ ਲਿਖਣ ਲਈ ਆ ਜਾਂਦਾ, ਕੋਈ ਮੂਸੇਵਾਲਾ ਲਿਖਵਾ ਲੈਂਦਾ, ਕੋਈ ਉਹਨਾਂ ਦਾ ਪੋਰਟਰੇਟ ਕਰਵਾ ਲੈਂਦਾ, ਕੋਈ ਕਲਰ ਪੋਰਟਰੇਟ, ਕੋਈ ਬਲੈਕ ਐਂਡ ਵਾਈਟ ਪੋਰਟਰੇਟ, ਇੱਦਾਂ ਦੇ ਬਹੁਤ ਪੋਰਟਰੇਟ ਕੀਤੇ ਆ ਜੀ। ਇਹ ਪੋਰਟਰੇਟ ਕੀਤੇ ਹੋਏ ਜੀ ਕਿਸੇ ਦੀ ਦਾਦੀ ਮਾਂ ਦਾ, ਕਿਸੇ ਦੀ ਅੰਮੀ ਮਾਂ ਦਾ, ਕਿਸੇ ਦਾ ਬ੍ਰਦਰ ਦਾ, ਕਿਸੇ ਦਾ ਡੈਡੀ ਦਾ, ਸਾਰਿਆਂ ਦੇ ਪੋਰਟਰੇਟ ਹੋਏ ਨੇ ਜੀ। ਹਾਂਜੀ, ਬਹੁਤ ਇੱਥੇ ਬੈਠੇ ਰੋ ਵੀ ਪੈਂਦੇ ਆ ਜੀ। ਜਦੋਂ ਟੈਟੂ ਬਣਾਉਂਦੇ ਆ, ਉਹਨਾਂ ਨੂੰ ਯਾਦ ਆ ਜਾਂਦੀ ਆ ਆਪਣੇ ਐਕਸਪਾਇਰ ਹੋਏ ਮਾਤਾ ਪਿਤਾ ਦੀ ਕੋਈ ਯਾਦ ਆ ਜਾਂਦੀ ਆ, ਤਾਂ ਉਹ ਭਾਵੁਕ ਵੀ ਹੋ ਜਾਂਦੇ ਆ ਜੀ। ਉਹ ਇਲੂਮੀਨਾਟੀ ਦੇ ਟੈਟੂ ਵੀ ਜ਼ਿਆਦਾਤਰ ਬਣਵਾ ਲੈਂਦੇ ਆ, ਜਾਂ ਕੋਈ ਆਰਮੀ। ਕਿਸੇ ਨੂੰ ਸ਼ੌਂਕ ਹੀ ਇੱਦਾਂ ਦਾ ਹੁੰਦਾ ਕਿ ਉਹ ਵੀ ਪ੍ਰੋਪਰ ਆਪਣੀ ਬਾਂਹ 'ਤੇ, ਆਰਮ 'ਤੇ ਡਿਜ਼ਾਇਨ ਹੀ ਦਿਖਾਉਣਾ ਚਾਹੁੰਦਾ, ਤਾਂ ਉਹਦੇ ਲਈ ਜਿਵੇਂ ਕੋਈ ਸਕੁੱਲ ਟੈਟੂ ਹੋ ਗਿਆ, ਕੋਈ ਆਰਮ ਬੈਂਡ ਹੋ ਗਿਆ, ਇੱਦਾਂ ਦੇ ਕੋਈ ਈਗਲ ਵਗੈਰਾ ਹੋ ਗਿਆ, ਕੋਈ ਡਰੈਗਨ ਹੋ ਗਿਆ, ਇੱਦਾਂ ਦੇ ਟੈਟੂ ਬਣਵਾਉਂਦਾ ਜੀ। ਕੋਈ ਆਪਣੇ ਹਸਬੈਂਡ ਦਾ ਨੇਮ ਲਿਖਾਉਣ ਆ ਗਈ, ਕੋਈ ਬ੍ਰਦਰ ਦਾ ਨੇਮ ਲਿਖਵਾਉਣ ਆ ਗਏ, ਕੋਈ ਕੋਈ ਪਰਸਨਲ ਟੈਟੂ ਹੋ ਗਿਆ, ਉੱਦਾਂ ਦੇ ਵੀ ਬਣ ਜਾਂਦੇ ਆ ਜੀ। ਬਹੁਤ ਕਸਟਮਰ ਇੱਦਾਂ ਦੇ ਵੀ ਆਉਂਦੇ ਆ ਜਿਹੜੇ ਕਹਿੰਦੇ ਵੀ ਵੀ ਸਾਨੂੰ ਸਾਨੂੰ ਹੀ ਪਤਾ ਹੋਵੇ ਜਿਹੜਾ ਬਣਵਾਉਂਦਾ ਗਾ ਅਤੇ ਵੀ ਹੋਰ ਕਿਸੇ ਨੂੰ ਪਤਾ ਨਾ ਲੱਗੇ, ਕੋਈ ਇੱਦਾਂ ਦੇ ਆ ਵੀ ਕਸਟਮਰ ਆ ਜਾਂਦੇ ਕਈ ਵਾਰੀ। ਸਟਾਰਟਿੰਗ ਹੋ ਜਾਂਦੀ ਹੈ ਡੇਢ ਕੁ ਘੰਟੇ ਤੋਂ, ਡੇਢ ਘੰਟਾ ਉਹ ਡਿਜ਼ਾਇਨ ਦੇ ਅਕੋਰਡਿੰਗ, ਜਿਵੇਂ ਜਿਵੇਂ ਡਿਜ਼ਾਇਨ ਹੈਵੀ ਆ ਤਾਂ ਉਹ 'ਤੇ ਜ਼ਿਆਦਾ ਟਾਈਮ ਲੱਗ ਜਾਣਾ ਗਾ। ਜਿਵੇਂ ਕੋਈ ਪੋਰਟਰੇਟ ਆ, ਉਹ ਦੋ ਘੰਟੇ 'ਚ ਵੀ ਹੋ ਜਾਂਦਾ, ਕਈ ਵਾਰੀ ਉਹ 'ਤੇ ਛੇ ਘੰਟੇ, ਸੱਤ ਘੰਟੇ ਵੀ ਲੱਗ ਜਾਂਦੇ ਜੀ ਪੋਰਟਰੇਟ 'ਤੇ। ਫੁੱਲ ਸਲੀਵ ਟੈਟੂ 'ਤੇ ਜੀ, ਜਿਹਤੇ ਅੱਠ ਨੌ ਘੰਟੇ ਵੀ ਲੱਗੇ ਹੋਏ ਨੇ। ਫੁੱਲ ਗੁੱਟ ਤੋਂ ਲੈ ਕੇ ਆਪਾਂ ਕਹਿ ਸਕਦੇ ਵੀ ਜੇ ਆਹ ਸਾਰੀ ਜਗ੍ਹਾ ਕਵਰ ਕਰਨੀ ਹੈ ਤਾਂ ਉਹ 'ਤੇ ਸੱਤ ਅੱਠ ਘੰਟੇ ਨੋਰਮਲ ਗੱਲ ਹੈ। ਸਿੱਖ ਕੇ ਵੀ ਜਾਂਦੇ ਨੇ। ਆਸਟ੍ਰੇਲੀਆ ਇੱਕ ਮੁੰਡਾ ਗਿਆ ਹੋਇਆ, ਮੇਰਾ ਦੋਸਤ ਹੀ ਸੀਗਾ, ਉਹ ਆਸਟ੍ਰੇਲੀਆ ਗਿਆ ਹੋਇਆ, ਇੱਥੋਂ ਜਾ ਕੇ ਉੱਥੇ ਉਹਨੇ ਉੱਥੇ ਕੰਮ ਕੀਤਾ ਹੋਏਗਾ। ਆਹ ਕੰਮ ਕਰਕੇ ਪੂਰਾ ਸਕੂਨ ਮਿਲਿਆ ਮੈਨੂੰ ਹੁਣ ਤੱਕ ਵੀ ਮੈਂ ਜੇ ਛੁੱਟੀ ਮਾਰਨੀ ਚਾਹਾਂ ਤਾਂ ਆਪਦੇ ਕੰਮ ਤੋਂ ਛੁੱਟੀ ਮਾਰ ਸਕਦਾ ਜਦੋਂ ਮਰਜ਼ੀ, ਅਤੇ ਸਰਕਾਰੀ ਜੋਬ ਜਿੰਨਾ ਮੈਨੂੰ ਆਨੰਦ ਆਉਂਦਾ ਜੀ ਇੱਥੋਂ।